ਪੀਐਸਪੀਸੀਐਲ ਪੀਐਸਟੀਸੀਐਲ ਈਸਟ ਮੰਡਲ ਅੰਮ੍ਰਿਤਸਰ ਪੈਨਸ਼ਨਰ ਐਸੋਸੀਏਸ਼ਨ ਦਾ ਚੋਣ ਇਜਲਾਸ ਮੰਡਲ ਪ੍ਰਧਾਨ ਕਰਮ ਸਿੰਘ ਰਾਜਾਸਾਂਸੀ ਦੀ ਅਗਵਾਈ ਹੇਠ power colony complex, Majitha road, Amritsar ਵਿਖੇ ਬੁਲਾਇਆ ਗਿਆ, ਜਿਸ ਵਿੱਚ ਪੈਨਸ਼ਨਰਸ ਨੇ ਭਰਵੀਂ ਸ਼ਮੂਲੀਅਤ ਕੀਤੀ। ਚੋਣ ਇਜਲਾਸ ਵਿੱਚ ਤਿੰਨ ਸਾਲ ਛੇ ਮਹੀਨੇ ਦਸ ਦਿਨ ਦੀ ਕਾਰਗੁਜ਼ਾਰੀ ਰਿਪੋਰਟ ਮੰਡਲ ਪ੍ਰਧਾਨ ਕਰਮ ਸਿੰਘ ਵੱਲੋਂ ਪੜ੍ਹ ਕੇ ਸੁਣਾਈ ਗਈ ਅਤੇ ਫੰਡ ਦਾ ਹਿਸਾਬ ਕਿਤਾਬ ਦੱਸਿਆ ਗਿਆ। ਸਾਥੀਆਂ ਵੱਲੋਂ ਰਿਪੋਰਟ ਤੇ ਤਸੱਲੀ ਪ੍ਰਗਟ ਕੀਤੀ ਅਤੇ ਰਿਪੋਰਟ ਨੂੰ ਪਾਸ ਕੀਤਾ ਗਿਆ। ਉਪਰੰਤ ਪੁਰਾਣੀ ਕਮੇਟੀ ਮੰਡਲ ਪ੍ਰਧਾਨ ਕਰਮ ਸਿੰਘ ਵੱਲੋਂ ਭੰਗ ਕੀਤੀ ਗਈ ਅਤੇ ਨਵੀਂ ਕਮੇਟੀ ਦੀ ਚੋਣ ਸਰਕਲ ਨਿਗਰਾਨ ਪ੍ਰਧਾਨ ਸਵਿੰਦਰ ਸਿੰਘ ਮੌਲੋਵਾਲੀ ਦੀ ਨਿਗਰਾਨੀ ਹੇਠ ਚੋਣ ਅਮਲ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸਰਕਲ ਸਕੱਤਰ ਰਾਮ ਲੁਭਾਇਆ ਮਜੀਠਾ, ਸਰਕਲ ਸੀਨੀਅਰ ਮੀਤ ਪ੍ਰਧਾਨ ਕੁਲਵੰਤ ਸਿੰਘ ਜੰਡਿਆਲਾ ਗੁਰੂ, ਸਰਕਲ ਆਗੂ ਨੱਥਾ ਸਿੰਘ ਜੰਡਿਆਲਾ ਗੁਰੂ, ਸਰਕਲ ਆਗੂ ਜੋਗਿੰਦਰ ਸਿੰਘ ਸੋਹੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਬਲਵਿੰਦਰ ਸਿੰਘ ਵੱਲੋਂ ਚੋਣ ਪੈਨਲ ਪੇਸ਼ ਕੀਤਾ ਗਿਆ ਅਤੇ ਸਰਬਸੰਮਤੀ ਨਾਲ ਮੈਂਬਰ ਚੁਣੇ ਗਏ।
ਤੇ ਅੱਜ ਈਸਟ ਡਿਵੀਜ਼ਨ ਦੀ ਚੋਣ ਹੋਈ ਹੈ। ਚੋਣ ਤੋਂ ਪਹਿਲਾਂ ਡਿਵੀਜ਼ਨ ਦੀ ਕਮੇਟੀ ਨੇ ਆਪਣੇ ਮਤਲਬ ਜਿਹੜੀ ਕਮ- ਕਾਰਜਕਾਰੀ ਰਿਪੋਰਟ ਆ, ਉਹ ਪੜ੍ਹੀ ਹੈ, ਜਿਹੜਾ ਫੰਡ ਦਾ ਹਿਸਾਬ ਕਿਤਾਬ ਆ, ਉਹ ਦਿੱਤਾ ਵਾ ਤੇ ਲੋਕਾਂ ਨੇ ਬਾਹਾਂ ਖੜੀਆਂ ਕਰਕੇ, ਸਾਡੇ ਸਾਥੀਆਂ ਨੇ, ਪਹਿਲਾਂ ਪੈਨਸ਼ਨਰਾਂ ਨੇ ਉਹ ਕਾਰਜਕਾਰੀ ਕਮੇਟੀ ਦੀ ਰਿਪੋਰਟ ਨੂੰ ਪਾਸ ਕੀਤਾ ਵਾ ਤੇ ਫੰਡ ਦੀ ਰਿਪੋਰਟ ਨੂੰ ਪਾਸ ਕੀਤਾ ਹੈ। ਉਸ ਤੋਂ ਬਾਅਦ ਚ ਕਮੇਟੀ ਭੰਗ ਕਰਕੇ ਅਸੀਂ ਚੋਣ ਕਰਾਈ ਹੈ ਤੇ ਸਰਬਸੰਮਤੀ ਨਾਲ ਤੇਰਾਂ ਮੈਂਬਰੀ ਕਮੇਟੀ ਜਿਹੜੀ ਆ ਚੁਣੀ ਗਈ ਹੈ।